ਹੋਰ ਸਾਰੇ ਕਿਵੇਂ ਹੋ ਜੀ? I hope ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਂਦੀ ਹੈ ਨਵੀਂ ਜਿਹੀ ਚੀਜ਼, ਨਵੀਂ ਵੀਡੀਓ ਆ। ਇਹ ਸਪੈਸ਼ਲ ਇਸੇ ਚੀਜ਼ ਦੀ ਵੀਡੀਓ ਬਣੀ ਆ। ਸੋ ਲਾਸਟ ਤੱਕ ਆਪਣੀ ਵੀਡੀਓ ਤੇ ਬਣੇ ਰਹੋ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਜੀ ਆਪਣੇ ਚੈਨਲ ਨੂੰ, ਕਿ ਆਪਣੀ ਜਿਹੜੀਆਂ ਵੀਡੀਓ ਆਉਣ ਵਾਲੀਆਂ ਉਹ ਤੁਹਾਡੇ ਕੋਲ ਆਉਂਦੀਆਂ ਰਹਿਣ, ਨਵੀਂ ਤੋਂ ਨਵੀਂ ਵੀਡੀਓ ਤੁਹਾਨੂੰ ਪਹਿਲਾਂ ਪਤਾ ਲੱਗ ਜਾਏ ਆਪਣੀ। ਲਓ ਮੰਮੀ ਜੀ, ਕਰੋ ਸਟਾਰਟ।
ਇਹ ਤੁਹਾਡੇ ਵਾਸਤੇ ਅਸੀਂ ਚੁੰਨੀਆਂ ਦੀ ਵੀਡੀਓ ਬਣਾ ਕੇ ਪਾ ਰਹੇ ਹਾਂ ਜੀ। ਸਪੈਸ਼ਲ ਚੁੰਨੀਆਂ ਤੇ ਹੋਊਗੀ ਵੀਡੀਓ ਵੀ ਆਪਣੇ ਕੋਲੇ ਆਹ ਆਹ ਚੁੰਨੀਆਂ ਇਸ ਇਸ ਚੀਜ਼ ਦੀਆਂ ਆ ਚੁੱਕੀਆਂ, ਠੀਕ ਹੈ ਜੀ। ਆਪਾਂ ਪਹਿਲਾਂ ਥੋੜੀ ਕੁਆਲਿਟੀ ਥੋੜੀ ਕੁਆਲਿਟੀ ਰੱਖਦੇ ਸੀ, ਦੋ ਤਿੰਨ ਕੁ ਰੱਖਦੇ ਸੀ।
ਰੇਟ ਵੀ ਦੱਸਾਂਗੇ ਜੀ।
ਹੁਣ ਆਪਾਂ ਥੋੜ੍ਹੀਆਂ ਜਿਹੀਆਂ ਚੁੰਨੀਆਂ ਦੀ ਹੋਰ ਕੁਆਲਿਟੀ ਵਧਾਈ ਹੈ ਵੀ ਲੋਕ ਮੰਗ ਰਹੇ ਆ ਵੀ ਸਾਨੂੰ ਕਾਟਨ ਵੀ ਚਾਹੀਦੀਆਂ। ਮੈਸੇਜ ਆਉਂਦੇ ਵੀ ਕਾਟਨ, ਕਾਟਨ, ਕਾਟਨ। ਕਾਟਨ ਵੀ ਹੈ ਤੇ ਆਪਣੇ ਕੋਲੇ ਡਿਜ਼ਾਈਨਰ ਵੀ ਹੈ ਜੀ। ਆਹ ਪੰਜ ਕੁ ਰੰਗ ਆਏ ਆ ਜੀ ਇਹਨਾਂ 'ਚ ਤਕਰੀਬਨ। ਇਹ ਮੈਂ ਪੰਜ ਕੁ ਰੰਗ ਨਾ ਤਾਂ ਮੰਗਵਾਏ ਆ ਕਿਉਂਕਿ ਬੀਬੀਆਂ ਮਾਈਆਂ ਵਾਲੇ ਮੰਗਵਾਏ ਆ। ਕਰੀਮ ਹੋ ਗਈ, ਪੀਚ ਜੀ ਹੋ ਗਈ, ਦਾਖੀ ਕਲਰ ਜੀ ਹੋ ਗਈ ਤੇ ਮਾੜੀ ਜੀ। ਮੈਂ ਤੁਹਾਨੂੰ ਇੱਕ ਚੁੰਨੀ ਖੋਲ ਕੇ ਦਿਖਾਉਣੀ ਹੈ ਜੀ। ਇਹ ਮਾਈਆਂ ਵਾਸਤੇ, ਉਹਨਾਂ ਵਾਸਤੇ ਲਿਆਂਦੀਆਂ ਜਿਹੜੀਆਂ ਮਾਈਆਂ ਕਾਟਨ ਦੀਆਂ ਚੁੰਨੀਆਂ ਲੈਂਦੀਆਂ, ਡਿਜ਼ਾਈਨਰ ਨਹੀਂ ਲੈਂਦੀਆਂ। ਆਹ ਲਓ ਜੀ, ਤੇ ਪੀਕੋ ਇਹ ਚੁੰਨੀਆਂ ਤੇ ਕੀਤੀ ਹੋਊਗੀ ਜੀ, ਪੂਰੀ ਫਿਨਿਸ਼ਿੰਗ ਦਾ ਕੰਮ ਹੋਊਗਾ। ਆਹ ਦੇਖੋ ਜੀ, ਇਹ ਪੂਰੀਆਂ ਖੁੱਲੀਆਂ ਡੁੱਲੀਆਂ ਬੈਲ ਦੀਆਂ ਚੁੰਨੀਆਂ ਜੀ, ਪਿਓਰ ਕਾਟਨ ਦੀਆਂ। ਤੇ ਇਹਦੇ ਵਿੱਚ ਹੀ ਆਹ ਡਿਜ਼ਾਈਨ ਹੈ ਜੀ ਸਾਰੇ, ਜਿਵੇਂ ਆਹ ਡਿਜ਼ਾਈਨ ਆ ਗਿਆ, ਆਹ ਆ ਗਿਆ, ਆਹ ਦੇਖੋ ਜੀ, ਇਹਦੇ ਚ ਪੀਲਾ ਆ ਗਿਆ, ਆਹ ਆ ਗਿਆ, ਆਹ ਆ ਗਿਆ। ਠੀਕ ਹੈ ਜੀ, ਇਹ ਕਾਟਨ ਦੀਆਂ ਚੁੰਨੀਆਂ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ। ਤੇ ਇਹ ਚੁੰਨੀ ਦੀ ਕੀਮਤ ਰਹੂਗੀ ਜੀ 140 ਰੁਪਏ ਜੀ। ਪਿਓਰ ਕਾਟਨ ਦੀ ਖੁੱਲੀ ਡੁੱਲੀ ਚੁੰਨੀ ਹੈ। ਤੇ ਇਹ ਆ ਗਈ ਕਾਟਨ ਦੀ ਚੁੰਨੀ।
White cotton.
White.
Customer ਨੇ ਮੰਗੀ ਸੀ ਵਾਈਟ ਕਾਟਨ।
ਵਾਈਟ ਕਾਟਨ ਜ਼ਿਆਦਾ ਮੰਗਦੇ ਸੀ। ਇਹ ਆ ਗਈ ਵੀਰੇ ਚੁੰਨੀ 150 ਚ। ਆਹ ਵਾਲੀਆਂ ਚੁੰਨੀਆਂ ਆ ਗਈਆਂ 150 ਚ ਜੀ।
ਤੇ ਡਿਜ਼ਾਈਨ, ਹਲਕਾ ਹਲਕਾ ਡਿਜ਼ਾਈਨ ਵੀ ਹੈ ਜੀ।
ਇਹ 'ਚ ਬਣੀਆਂ ਹੋਈਆਂ ਜੀ ਡੱਬੀਆਂ। ਇਹ ਚੁੰਨੀ ਤੁਹਾਨੂੰ ਮਿਲੂਗੀ 150 ਦੀ। ਆਹ ਲਓ ਜੀ, ਮਾਈਆਂ ਵਾਲੀਆਂ ਚੁੰਨੀਆਂ ਪੂਰੀਆਂ ਖੁੱਲੀਆਂ ਡੁੱਲੀਆਂ ਤੇ ਵਿਦ ਪੀਕੋ ਕੀਤੀ ਹੈ। ਇਹ ਕਾਟਨ ਦੀਆਂ ਚੁੰਨੀਆਂ ਜੀ, ਸਿਰਫ 150 ਰੁਪਏ ਦੀ ਚੁੰਨੀ ਹੈ। ਪਿਓਰ ਕਾਟਨ ਦੀ ਚੁੰਨੀ ਹੋਊਗੀ, ਖੁੱਲੀ ਡੁੱਲੀ। ਉਹ 140 ਵਾਲੀ ਸੀ, ਇਹ 150 ਵਾਲੀ ਹੈ ਜੀ। ਬਸ ਡਿਜ਼ਾਈਨ ਦਾ, ਕੱਪੜੇ ਦਾ ਹਲਕਾ ਬਹੁਤਾ ਫਰਕ ਪੈ ਜਾਂਦਾ ਜੀ। ਆਹ ਚੁੰਨੀਆਂ ਜੀ, ਆਹ ਵਾਲੀ ਚੁੰਨੀ ਪਊ ਤੁਹਾਨੂੰ 180 ਰੁਪਏ ਦੀ ਜੀ।
ਤਿੰਨ ਚਾਰ ਪੰਤੀ ਕਾਟਨ ਮੰਮੀ।
ਆਹ ਦੇਖੋ ਜੀ।
ਇਹਦਾ ਡਿਜ਼ਾਈਨਿੰਗ ਕਾਟਨ ਆ ਇਹਦਾ।
ਆਹ ਚੱਕੋ ਜੀ, ਪਿਓਰ ਕਾਟਨ ਦੀਆਂ ਮਾਈਆਂ ਤੇ ਲੈਣ ਵਾਲੀਆਂ ਚੁੰਨੀਆਂ, ਡਿਜ਼ਾਈਨਰ ਆ, ਜਿਵੇਂ ਚਿਕਨ ਦਾ ਵਰਕ ਜਿਹਾ ਹੁੰਦਾ ਵੀ ਐਵੇਂ ਵਰਕ ਹੈ ਚੁੰਨੀਆਂ 'ਚ। ਠੀਕ ਹੈ ਜੀ, ਜਿਹੜੀ ਮਰਜ਼ੀ ਚੁੰਨੀ ਤੁਸੀਂ ਲੈਣੀ ਹੋਈ ਤਾਂ ਦੱਸ ਸਕਦੇ ਹੋ। ਖੁੱਲੀਆਂ ਡੁੱਲੀਆਂ ਚੁੰਨੀਆਂ ਇਹ। ਇਹਦਾ ਰੇਟ ਹੈ ਜੀ 180। ਤੇ ਆਹ ਚੁੰਨੀ ਵੀ 180 'ਚ ਹੈ ਜੀ। ਇਹ ਅਸੀਂ ਕਾਟਨ ਦੀਆਂ ਮੰਗਾਈਆਂ ਕਿਉਂਕਿ ਲੋਕਾਂ ਨੇ ਮੰਗ ਕੀਤੀ ਸੀ ਵੀ ਕਾਟਨ ਦੀਆਂ ਚੁੰਨੀਆਂ ਸਾਨੂੰ ਚਾਹੀਦੀਆਂ ਜੀ। ਪੀਸ ਅਸੀਂ ਦੋ ਦੋ ਚਾਰ ਚਾਰ ਹੀ ਮੰਗਵਾਏ ਆ ਜੀ।
ਆਹ ਕਿੰਨੀ ਘੈਂਟ ਨਾ ਮੰਮੀ।
ਆਹ ਦੇਖੋ ਜੀ, ਚੁੰਨੀਆਂ ਦੇ ਤੁਸੀਂ ਡਿਜ਼ਾਈਨ ਦੇਖੋਗੇ ਆਪ ਹੀ ਤੁਹਾਨੂੰ ਪਤਾ ਲੱਗ ਜੂ। ਮਾਈਆਂ ਦੇ ਲੈਣ ਵਾਲੀਆਂ ਜੀ, ਖੁੱਲੀਆਂ ਡੁੱਲੀਆਂ ਚੁੰਨੀਆਂ ਸਾਰੀਆਂ, ਇਹ ਵਾਈਟ ਹੀ ਹੈ। ਆਹ ਦੇਖੋ ਜੀ, ਵਿੱਚ ਐਂ ਡਿਜ਼ਾਈਨ ਭਰਿਆ ਤੇ ਸਾਈਡ ਤੇ ਬਾਰਡਰ ਜਿਹਾ ਬਣਿਆ ਜੀ। ਪਿਓਰ ਬੈਲ ਦੀਆਂ ਚੁੰਨੀਆਂ ਤੇ ਸਾਰੀਆਂ ਦੇ ਵੀਰੇ ਪੀਕੋ ਕੀਤੀ ਹੋਊਗੀ, ਠੀਕ ਹੈ ਜੀ, ਕਿਉਂਕਿ ਪੀਕੋ ਕਰਾਈ ਦੇ 20 ਰੁਪਏ ਲੈ ਲੈਂਦੇ ਆ, ਸਾਰੀਆਂ ਪੀਕੋ ਕੀਤੀਆਂ ਵਾਲੀਆਂ। ਆਹ ਚੁੰਨੀ ਵੀ 180 ਦੀ ਹੈ ਜੀ, ਜਿਹੜੀ ਮਰਜ਼ੀ ਮੰਗਾ ਲਓ। ਹੁਣ ਚੱਲ ਪਈਆਂ ਡਿਜ਼ਾਈਨਰ ਚੁੰਨੀਆਂ ਜੀ, ਸੂਟਾਂ ਨਾਲ ਡਾਈ ਕਰਵਾਉਣ ਵਾਲੀਆਂ। ਡਾਈਏਬਲ ਇਹ ਵੀ ਹੈ, ਬਟ ਇਹ ਚਿੱਟੀਆਂ ਚੁੰਨੀਆਂ ਵੀ ਮਾਈਆਂ ਜ਼ਿਆਦਾ ਲੈਣ ਪਸੰਦ ਕਰਦੀਆਂ ਗੀਆਂ। ਆਹ ਆ ਗਈ ਜੀ ਕੋਟਾ ਡੋਰੀਆ ਦੀ ਚੁੰਨੀ, ਪੂਰੀ ਖੁੱਲੀ ਡੁੱਲੀ, ਕਰੋਸ਼ੀਆ ਤੇ ਲੱਗਿਆ ਜੀ ਸਾਰੀ ਦੇ। ਇਹ ਮਤਲਬ ਕੋਟਾ ਡੋਰੀਆ ਆਕੜਾ ਜਿਹਾ ਨਹੀਂ ਹੈਗਾ ਜੀ। ਇਹ ਮੋਹਰ ਲੱਗੀ ਹੋਈ ਬੇਟੇ ਦਾ।
ਆਹ ਦਿਖਾਉਣੀ ਕਸਟਮਰ ਨੂੰ, ਆਹ ਦੇਖ ਲਓ।
ਹਾਂਜੀ, ਮੋਹਰਾਂ ਲੱਗੀਆਂ ਹੋਈਆਂ ਚੁੰਨੀਆਂ ਤੇ। ਇਹ ਨਾ ਸੌਫਟ ਜਿਹਾ ਕੋਟਾ ਡੋਰੀਆ ਵੀਰੇ, ਵੀ ਐਂ ਤੁਸੀਂ ਕਰੜਾ ਜਿਹਾ ਨਹੀਂ ਕਹਿ ਸਕਦੇ ਵੀ ਕਾਕੜਾ ਜਿਹਾ ਹੁੰਦਾ, ਉਹ ਨਹੀਂ ਹੈਗਾ ਵਾ। ਇਹ 160 ਦੀ ਚੁੰਨੀ ਹੈ ਜੀ। ਡਾਈਏਬਲ ਚੁੰਨੀਆਂ ਸਾਰੀਆਂ ਤੇ ਕਰੋਸ਼ੀਆ ਲੱਗਿਆ ਜੀ ਚਾਰ ਚੁਫੇਰੇ। ਦੇਖੋ, ਇਹ ਸੌਫਟ ਜੀ ਹੈ ਵੀ ਆਪਾਂ ਇਹਨੂੰ ਸਟਰੋਂਗ ਜੀ ਨਹੀਂ ਕਹਿ ਸਕਦੇ। ਤੇ ਇਹ ਤੋਂ ਬਾਅਦ 150 ਦੀ ਚੁੰਨੀ ਆ ਗਈ ਜੀ ਆਪਣੀ ਔਰਗੈਂਜ਼ਾ ਦੀ। ਔਰਗੈਂਜ਼ਾ ਦੀ ਚੁੰਨੀ ਬਹੁਤ ਲੋਕਾਂ ਨੇ ਮੰਗੀ ਸੀ, ਆਪਾਂ ਲੈ ਕੇ ਆਏ ਹਾਂ। ਤੁਹਾਡੀ ਡਿਮਾਂਡ ਤੇ ਅਸੀਂ ਕਈ ਵੈਰਾਈਟੀਆਂ ਦੀਆਂ ਮੰਗਾਈਆਂ, ਤੁਸੀਂ ਕਹਿੰਦੇ ਵੀ ਤੁਸੀਂ ਔਰਗੈਂਜ਼ਾ ਨਹੀਂ ਮੰਗਾਉਂਦੇ।
ਤੇ ਡਿਜ਼ਾਈਨਰ ਵਰਕ ਦੇਖੋ ਥੱਲੇ।
ਹੈਂ?
Designer work.
ਹਾਂ, 150 ਦੀ ਚੁੰਨੀ ਹੈ ਜੀ ਆਹ ਵਾਲੀ ਵੀ ਔਰਗੈਂਜ਼ਾ ਦੀ, ਓਨਲੀ 150 ਰੁਪਏ ਦੀ ਔਰਗੈਂਜ਼ਾ ਦੀ ਚੁੰਨੀ ਹੈ, ਬਹੁਤ ਸੌਫਟ ਚੁੰਨੀ ਹੈ। ਆਹ ਦੇਖੋ ਜੀ, ਇਹ ਔਰਗੈਂਜ਼ਾ ਦੀ ਚੁੰਨੀ ਹੈ ਤੇ ਇਹਦੇ ਐਵੇਂ ਜੇਕਰ ਕੱਟ ਵਰਕ ਕੀਤਾ ਜੀ ਸਾਰੀ ਤੇ। ਆਹ ਦੇਖੋ, ਸਿਰਫ 150 ਦੀ ਔਰਗੈਂਜ਼ਾ ਦੀ ਚੁੰਨੀ, ਡਾਈਏਬਲ ਚੁੰਨੀ ਹੈ ਜੀ ਇਹ, ਠੀਕ ਹੈ ਜੀ। ਤੇ ਇੱਕ ਔਰਗੈਂਜ਼ਾ ਸਾਡੇ ਕੋਲੇ ਆ ਆਈਆਂ ਜੀ, ਆਹ ਚੁੰਨੀਆਂ ਥੋੜ੍ਹੀਆਂ ਅਸੀਂ ਵੱਧ ਮੰਗਾਈਆਂ, ਇਹ ਥੋੜ੍ਹਾ ਜਿਹਾ ਉਦੋਂ ਜ਼ਿਆਦਾ ਵਧੀਆ ਆ ਜਾਂਦਾ ਔਰਗੈਂਜ਼ਾ ਜੀ।
ਬਕਾਇਦਾ ਦੇਖੋ ਸਾਈਡ ਤੇ ਉਹ ਵੀ ਲੱਗਿਆ, ਮੋਹਰ ਲੱਗੀ ਹੋਈ ਨਾ।
ਹਾਂ, ਇਹ ਔਰਗੈਂਜ਼ਾ ਜੀ, ਇਹਦੇ ਲੱਗਿਆ ਕਰੋਸ਼ੀਆ, ਇਹ ਥੋੜ੍ਹਾ ਜਿਹਾ ਜ਼ਿਆਦਾ ਸੌਫਟ ਆ ਜਾਂਦਾ ਇਹ ਬਹੁਤ ਹੀ ਸੋਹਣਾ ਆ ਜਾਂਦਾ ਇਹ ਔਰਗੈਂਜ਼ਾ। ਇਹ ਬਹੁਤ ਘੈਂਟ ਹੈ, ਇਹਦੇ ਸਾਰੇ ਦੇ ਡਬਲ ਕਰੋਸ਼ੀਆ ਲੱਗਿਆ ਹੋਇਆ ਜੀ। ਦੀਪੂ ਦਿਖਾ ਰਿਹਾ ਜ਼ੂਮ ਕਰਕੇ।
ਹਾਂਜੀ ਹਾਂਜੀ।
ਹਾਂ, ਇਹਦੇ ਸਾਰੇ ਦੇ ਡਬਲ ਕਰੋਸ਼ੀਆ ਲੱਗਿਆ। ਇਹ ਥੋੜ੍ਹੀ ਜਿਹੀ ਸੌਫਟ ਹੈ ਜੀ, ਜ਼ਿਆਦਾ ਸੌਫਟ ਹੈ। ਇਹ ਵੀ ਡਾਈਏਬਲ ਚੁੰਨੀ ਹੈ ਜੀ।
ਤੇ ਮੋਹਰਾਂ ਵੀ ਦਿਖਾਇਆ ਕਰੋ ਕਿ ਕੰਪਨੀ ਵੱਲੋਂ ਲੱਗੀਆਂ ਹੋਈਆਂ ਨੇ।
ਹੈਂ?
ਮੋਹਰਾਂ ਵੀ ਦਿਖਾਇਆ ਕਰੋ ਕਿ ਆਹ ਚੀਜ਼ ਆ।
ਮੋਹਰਾਂ ਸਾਰੀਆਂ ਤੇ ਲੱਗੀਆਂ, ਮੈਨੂੰ ਫਿਰ ਐਂ ਟਾਈਮ ਬੜਾ ਲੱਗ ਜੂ, ਰੋਟੀ ਬਣਾਉਣੀ ਆਈ ਹੈ ਦੀਪੂ। ਸਾਰਿਆਂ ਦੇ ਮੋਹਰਾਂ ਲਾ ਕੇ ਦਿੰਦੇ ਉਹ ਕੰਪਨੀ ਵਾਲੇ। ਸਾਰੇ ਦੇ ਕਰੋਸ਼ੀਆ ਲੱਗਿਆ ਜੀ ਐ।
ਉਹ ਲੱਗੀ ਪਈ ਮੋਹਰ ਜੀ ਬਲੂ।
ਪਿਓਰ ਔਰਗੈਂਜ਼ਾ ਦੀ ਚੁੰਨੀ ਹੈ, ਇਹ 200 ਦੀ ਹੈ ਜੀ, ਉਹ 150 ਦੀ ਹੈ, ਠੀਕ ਹੈ ਜੀ। ਜਿਵੇਂ ਜਿਵੇਂ ਕੋਈ ਚੀਜ਼ ਹੁੰਦੀ ਹੈ ਜੀ, ਉਵੇਂ ਉਵੇਂ ਫਰਕ ਪੈਂਦਾ। ਤੇ ਆਹ ਚੁੰਨੀ ਆ ਗਈ ਜੀ ਮਸਲੀਨ ਦੀ। ਚੁੰਨੀਆਂ ਸਾਰੀਆਂ 2.5-2.5 ਮੀਟਰ ਰਹਿਣਗੀਆਂ, ਚੁੰਨੀ ਕੋਈ ਘੱਟ ਨਹੀਂ ਰਹੂਗੀ, ਖੁੱਲ੍ਹੀ ਡੁੱਲੀ ਚੁੰਨੀ ਹੋਊਗੀ ਜੀ। ਆਹ ਲਓ ਜੀ, ਆਹ ਆ ਗਈ ਜੀ ਮਸਲੀਨ ਦੀ ਚੁੰਨੀ, ਦਿਖਾ ਦੇ ਜੀ।
ਆ ਗਈ ਜੀ ਮਸਲੀਨ ਦੀ ਚੁੰਨੀ, 2.5 ਮੀਟਰ ਦੀ ਚੁੰਨੀ ਹੋਊਗੀ ਤੇ ਓਨਲੀ 200 ਰੁਪਏ ਦੀ। ਤੇ ਆ ਆ ਗਈ ਜੀ ਵਿਮਲ ਪਿਓਰ। ਵਿਮਲ ਪਿਓਰ ਦੇ ਦੁਪੱਟੇ ਤੁਹਾਨੂੰ ਪਤਾ ਹੀ ਆਪਾਂ 200 ਦਾ ਵੇਚ ਰਹੇ ਹਾਂ। ਆਹ ਲਓ ਜੀ, ਦਿਖਾਈ ਦੀ ਇੱਧਰ ਕਰੀ। ਆਹ ਲਓ ਜੀ, ਬਿਮਲ 999। ਇਹ ਚੁੰਨੀ ਨਾ ਤਾਂ ਜ਼ਿਆਦਾ ਮਹਿੰਗੀ ਆਉਂਦੀ ਹੈ ਜੀ, ਨਾ ਹੀ ਜ਼ਿਆਦਾ ਸਸਤੀ ਆਉਂਦੀ ਹੈ। ਠੀਕ ਹੈ, ਚੁੰਨੀਆਂ ਇਦੋਂ ਮਹਿੰਗੀਆਂ ਵੀ ਪਈਆਂ। ਠੀਕ ਹੈ, ਜਿਹੜੀ ਮੇਰੇ ਡਾਈ ਕਰਾ ਕੇ ਲਈ ਹੋਈ ਹੈ ਜੀ, ਇਹ ਚੁੰਨੀ 250 ਦੀ ਮੈਨੂੰ ਪਈ ਸੀ। ਠੀਕ ਹੈ ਜੀ, ਇਹ 200 ਦੀ ਹੈ। ਵੀ ਇਹ ਵਧੀਆ ਵੀ ਇਹਦੀਆਂ ਅਸੀਂ ਡਾਈ ਕਰਾ ਕੇ ਵੀ ਬਾਹਰ ਭੇਜਦੇ ਹਾਂ, ਇਹਨਾਂ ਨੂੰ ਕਲਰ ਕੁਲਰ ਵਧੀਆ ਚੜ੍ਹਦੇ, ਵੀ ਬਹੁਤ ਸੋਹਣੀ ਚੀਜ਼ ਹੈ। ਕਿਉਂਕਿ ਜੇ ਤੁਸੀਂ ਇਹ ਹੁੰਦੀਆਂ ਸੈਮੀ ਪਿਓਰ ਜਿਹੜੀਆਂ ਚੁੰਨੀਆਂ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ, ਤੇ ਜਿਹੜੀਆਂ ਹੁੰਦੀਆਂ ਨੇ ਵੀ ਫੁੱਲ ਪਿਓਰ, ਉਹ ਤਾਂ 700 750 ਦੀ ਚੁੰਨੀ ਹੁੰਦੀ ਹੈ ਜੀ। ਤੇ ਆਹ ਆਪਾਂ ਪਿਛਲੀ ਵਾਰ ਲੈ ਕੇ ਆਏ ਸੀ ਡਿਜ਼ਾਈਨ, ਉਦੋਂ ਬਾਅਦ ਆਪਾਂ ਨੂੰ ਇਹ ਘੱਟ ਮਿਲਿਆ ਸੀ, ਕਿਉਂਕਿ ਇਹ ਜ਼ਿਆਦਾ ਸਰਦੀ 'ਚ ਬਾਹਲੀਆਂ ਚੱਲਦੀਆਂ ਚੁੰਨੀਆਂ। ਇਹ 'ਚ ਦੋ ਡਿਜ਼ਾਈਨ ਜੇ, ਆਹ ਵੀ ਹੈ ਤੇ ਇੱਕ ਆਹ ਵੀ ਹੈ। ਤੁਹਾਨੂੰ ਇੱਕ ਖੋਲ੍ਹ ਕੇ ਦਿਖਾ ਦਿੰਦੀ ਹਾਂ। ਇਹ ਚੁੰਨੀ ਦੀ ਕੀਮਤ ਰਹੂਗੀ ਜੀ ਸਿਰਫ 200 ਰੁਪਈਆ। ਇਹ ਮਸਲੀਨ ਦੀ ਡਿਜ਼ਾਈਨਰ ਚੁੰਨੀ ਹੈ ਜੀ। ਆਹ ਲਓ ਜੀ, ਇਹ ਆ ਗਈ ਮਸਲੀਨ ਦੀ ਡਿਜ਼ਾਈਨਰ ਚੁੰਨੀ ਵਿਦ ਕਰੋਸ਼ੀਆ। ਆਹ ਲਓ ਜੀ, ਡਾਈਏਬਲ ਚੁੰਨੀਆਂ ਵੀਰੇ, ਇਹ ਡਾਈ ਹੁੰਦੀਆਂ ਨੇ ਤੇ ਥੋੜ੍ਹਾ ਥੋੜ੍ਹਾ ਛਿੱਪੀ ਵਰਕ ਆ ਜੀ। ਸਿਰਫ 200 ਰੁਪਏ ਦੀ ਚੁੰਨੀ ਹੈ ਜੀ। ਆਹ ਦੇਖੋ ਜੀ, ਡਬਲ ਕਰੋਸ਼ੀਆ ਲੱਗਿਆ ਇਹਦੇ ਤੇ। ਠੀਕ ਹੈ, ਬਹੁਤ ਸੋਹਣੀ ਚੁੰਨੀ ਹੈ। ਨਾ ਤੁਸੀਂ ਇਹਨੂੰ ਛੋਟੀ ਕਹਿ ਸਕਦੇ ਹੋ, ਨਾ ਹੀ ਤੁਸੀਂ ਇਹਨੂੰ ਵੱਡੀ ਕਹਿ ਸਕਦੇ ਹੋ। ਠੀਕ ਹੈ ਜੀ, ਆਹ ਦੇਖੋ ਜੀ, ਇਹ ਵੀ ਮਸਲੀਨ ਦੀ ਹੈ ਜੀ। ਇਹਦਾ ਮੂੰਹ ਸਿਰ ਜਿਹਾ ਕਿੱਧਰ ਆ? ਆਹ ਤੇ ਹੈ ਨਾ, ਮੈਂ ਗਲਤ ਪਾੜਤਾ ਲਿਫਾਫਾ।
Yes boss.
ਇਹ ਚੁੰਨੀ ਦੀ ਕੀਮਤ, ਆਹ ਚੁੰਨੀ ਆ ਗਈ ਜੀ ਮਸਲੀਨ ਦੀ 250 ਚ। ਆਹ ਲਓ ਜੀ, ਇਹ ਆ ਡਿਜ਼ਾਈਨਰ ਮਸਲੀਨ ਦੀ ਚੁੰਨੀ ਵਿਦ ਪੀਕੋ ਪੂਕੋ ਕੀਤੀ ਹੈ ਵੀਰੇ, ਤੁਹਾਨੂੰ ਕੁਝ ਵੀ ਕਰਾਉਣ ਦੀ ਲੋੜ ਨਹੀਂ। ਇਹ ਥੋੜ੍ਹੀ ਜਿਹੀ ਮਤਲਬ ਆਪਾਂ ਕਹਿ ਦਈਏ ਥੋੜ੍ਹੀ ਜਿਹੀ ਮਹਿੰਗੀ ਆ ਜਾਂਦੀ ਹੈ। ਆਹ ਲਓ ਜੀ, 2.5 ਮੀਟਰ ਦੀ ਖੁੱਲ੍ਹੀ ਡੁੱਲੀ ਡੱਬੀਆਂ ਵਾਲੀ ਮਸਲੀਨ ਦੀ ਚੁੰਨੀ ਜੀ, ਓਨਲੀ 250 ਦੀ। ਇਹ ਵੀ ਮਸਲੀਨ ਦੀ ਹੈ ਜੀ। ਇਹ ਤੇ ਤੁਸੀਂ ਲੈਸ ਲੂਸ ਲਵਾਉਣੀ ਹੈ, ਮੋਹਰਾਂ ਸਾਰੀਆਂ ਉਹ ਕੰਪਨੀ ਵੀ ਲਾ ਕੇ ਦਿੰਦੀ ਆ। ਆਹ ਦੇਖੋ ਜੀ, ਮੋਹਰ ਲੱਗੀ ਹੋਈ ਹੈ। ਇਹ ਥੋੜ੍ਹੀ ਜਿਹੀ ਡੱਬੀ ਚ ਆ ਗਈ ਜੀ। ਹੈ ਇਹ ਵੀ ਮਸਲੀਨ ਦੀ ਚੁੰਨੀ। ਆਪਣੇ ਕੋਲੇ ਕਾਫੀ ਡਿਜ਼ਾਈਨ ਦੀਆਂ ਚੁੰਨੀਆਂ ਆਈਆਂ, ਕਿਉਂਕਿ ਵੀ ਲੋਕਾਂ ਨੇ ਡਿਮਾਂਡ ਕੀਤੀ ਸੀ ਵੀ ਸਾਨੂੰ ਮਸਲੀਨ ਦੀਆਂ ਚੁੰਨੀਆਂ ਲਿਆ ਕੇ ਦਿਓ।
ਆਹ ਲਓ ਜੀ, ਇਹ ਵੀ ਚੁੰਨੀ ਤੁਸੀਂ ਮਸਲੀਨ ਦੀ ਹੀ ਕਹਿ ਸਕਦੇ ਹੋ। ਆਹ ਦੇਖ ਲਓ ਜੀ, ਤੁਹਾਨੂੰ ਦਿਖ ਰਹੀ ਹੈ। ਇਹ ਚੁੰਨੀ ਦੀ ਕੀਮਤ ਹੈ ਜੀ 300 ਰੁਪਈਆ। ਆਹ ਦੇਖ ਲਓ ਜੀ, ਹੈ ਇਹ ਵੀ ਚੁੰਨੀ ਮਸਲੀਨ, ਪਰ ਇਹਦੀ ਕੀਮਤ ਹੈ 300 ਰੁਪਈਆ ਜੀ।
ਬਸ ਐਂ ਚਲੋ ਕੁਆਲਿਟੀ ਦਾ ਫਰਕ ਪਈ ਜਾਂਦਾ ਜੀ।
ਨਹੀਂ, ਕੁਆਲਿਟੀਆਂ ਤਾਂ ਪੁੱਤ 2-2 ਹਜ਼ਾਰ ਤੱਕ ਚੁੰਨੀਆਂ ਪਈਆਂ।
ਇਹ ਹੁਣ ਸੇਮ
ਜਿਹੜੀਆਂ ਲੋਕ ਹੁਣ ਲੈਂਦੇ ਆ, ਆਪਾਂ ਤਾਂ ਉਹੀ ਚੁੰਨੀਆਂ ਦਿਖਾਉਣੀਆਂ ਨਾ।
ਇਹ ਹੁਣ ਆਪਾਂ ਇੱਕੋ ਚੀਜ਼, ਇੱਕੋ ਚੁੰਨੀ ਮੈਂ ਤਿੰਨ ਉਹ ਦਿਖਾਈਏ ਤਿੰਨ ਕੁਆਲਿਟੀਆਂ 'ਚ।
ਹਾਂ ਹਾਂ।
ਤੇ ਰੇਟ ਦੇਖ ਲਓ, ਫਰਕ ਪਈ ਜਾਂਦਾ, ਨਾਮ ਸੇਮ ਆ, ਕੁਆਲਿਟੀ ਦਾ ਫਰਕ ਆ ਜੀ।
ਆ ਆ ਗਈ ਜੀ, ਆ ਆ ਗਈ ਜੀ ਕਮਲ ਚਨੂਨ ਦੀ ਚੁੰਨੀ। ਇਹ ਵੀ ਜਦੋਂ ਇਹਦੇ 'ਚ ਰਿੰਕਲ ਬਣਦੇ ਆ, ਦੇਖੋ, ਜਦੋਂ ਤੁਸੀਂ ਇਹਨੂੰ ਡਾਈ ਕਰਵਾ ਲਓਗੇ ਤੇ ਜਮਾਂ ਓਰੀਜਨਲ ਬਣ ਜਾਂਦੀ ਹੈ, ਜਿਹੜੀ ਕਿ 1200, 1250 ਦੀ ਚੁੰਨੀ ਉਹਦੇ ਵਾਂਗੂ ਬਣ ਜਾਂਦੀ ਆ ਆਹ ਵਾਲੀ ਚੁੰਨੀ।
ਤੇ ਪਛਾਣ ਕਰਨੀ ਬਹੁਤ ਮੁਸ਼ਕਲ ਆ ਜੀ।
ਹਾਂਜੀ, ਇਹ ਆ ਗਈ ਜੀ ਕਮਲ ਚਨੂਨ, ਇਹ 350 ਰੁਪਏ ਦੀ। ਤੇ ਆਹ ਜਿਹੜੀ ਆ ਗਈ ਟੈਵੀ ਸਿਲਕ ਦੀ ਜੀ, ਇਹ 360 ਰੁਪਏ ਦੀ।
ਸਿਲਕ ਦੀ ਚੁੰਨੀ।
ਆਹ ਲਓ ਜੀ, ਟੈਵੀ ਸਿਲਕ 360 ਰੁਪਏ ਦੀ। ਆਹ ਦੇਖੋ ਜੀ, ਆਹ ਸੀ ਜੀ, ਆਹ ਦੇਖੋ ਜੀ, ਇਹ ਟੈਵੀ ਸਿਲਕ ਦੀ 360 ਦੀ। ਇਹ ਸਾਡੀਆਂ ਚੁੰਨੀਆਂ ਸੀ ਜੀ। ਆਹ ਡਿਜ਼ਾਈਨ ਆ ਸਾਡੇ ਕੋਲੇ ਚੁੰਨੀਆਂ ਮਿਲਦੀਆਂ। ਬਾਕੀ ਦੀ ਉਧਰ ਦਿਖਾਈ, ਆਹ ਰੰਗ ਬਰੰਗੀਆਂ ਚੁੰਨੀਆਂ ਜੀ ਅਸੀਂ ਵੀਡੀਓ ਤਾਂ ਨਹੀਂ ਬਣਾਈ ਜੀ, ਤਾਂ ਹਰ ਇੱਕ ਥਾਂ ਹੀ ਮਿਲੀ ਜਾਂਦੀਆਂ। ਠੀਕ ਹੈ ਜੀ। ਉਹ ਰੰਗ ਬਰੰਗੀਆਂ ਜਿਹੀਆਂ ਪਰਾਂ ਪਈਆਂ, ਉਹ 70-70 ਦੀਆਂ ਜੀ। ਆਹ ਜਿਹੜੀਆਂ ਵੱਡੀਆਂ ਚੁੰਨੀਆਂ, ਇਹ 100 ਦੀ ਹੈ ਜੀ। ਠੀਕ ਹੈ ਜੀ। ਸੋ ਕਿਸੇ ਭੈਣ ਭਰਾ ਨੇ ਚੁੰਨੀ ਮੰਗਾਉਣੀ ਹੋਵੇ, ਤੁਹਾਨੂੰ ਅਸੀਂ ਰੇਟ ਦੱਸਤਾ, ਚੀਜ਼ਾਂ ਦੱਸਤੀਆਂ, ਤਾਂ ਤੁਸੀਂ ਕਹਿ ਕੇ ਸਾਨੂੰ ਕਢਾ ਸਕਦੇ ਹੋ। ਸੋ ਆਪ ਸਭ ਨੂੰ ਮੇਰੇ ਵੱਲੋਂ ਮਨਦੀਪ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।